ਅੰਮ੍ਰਿਤਸਰ ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਬੇਮੌਸਮੀ ਬਰਸਾਤ ਦੇ ਨਾਲ ਮੌਸਮ ਦੇ ਵਿੱਚ ਤਬਦੀਲੀ ਆਈ ਹੈ, ਉੱਥੇ ਹੀ ਗਰਮੀ ਤੋਂ ਵੀ ਲੋਕ ਜਿਹੜੇ ਨੇ ਉਹਨਾਂ ਨੂੰ ਬੜੀ ਰਾਹਤ ਮਿਲੀ ਹੈ। ਖਾਸ ਕਰ ਛੁੱਟੀਆਂ ਮਨਾਉਣ ਦੇ ਲਈ ਬਾਹਰੋਂ ਆ ਰਹੇ ਸੈਲਾਨੀਆਂ ਦੇ ਲਈ ਇਸ ਸਮੇਂ ਅੰਮ੍ਰਿਤਸਰ ਦੇ ਵਿੱਚ ਸ਼ਿਮਲੇ ਵਰਗਾ ਮਾਹੌਲ ਬਣਿਆ ਹੋਇਆ ਹੈ। ਪਰ ਜੇਕਰ ਗੱਲ ਕਰੀਏ ਦੇਸ਼ ਦੀ ਅੰਨਦਾਤਾ ਕਿਸਾਨ ਦੀ ਤੇ ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਬਰਸਾਤ ਆਫਤ ਬਣੀ ਹੋਈ ਹੈ। ਪੁੱਤਾਂ ਵਾਂਗ ਪਾਲੀ ਫਸਲ ਬਰਸਾਤ ਦੇ ਕਾਰਨ ਤਬਾਹ ਹੋ ਗਈ ਹੈ। ਕਿਸਾਨਾਂ ਨੂੰ ਜੋ ਇਸ ਫਸਲ ਤੋਂ ਆਮਦਨ ਹੋਣ ਦੀ ਆਸ ਸੀ, ਉਹ ਦਬ ਗਈ ਹੈ। ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਕਿਸਾਨਾਂ ਦੇ ਚਿਹਰੇ ਵੀ ਮੁਰਝਾਏ ਹੋਏ ਹਨ।
ਨੁਕਸਾਨ ਤਾਂ ਬਹੁਤ ਹੋ ਗਿਆ ਜੀ, ਪਾਣੀ ਬਹੁਤ ਖਲੋਤਾ ਹੈ ਤੇ ਸਾਰੀ ਫਸਲ ਗਿੱਲੀ ਹੋ ਗਈ ਹੈ, ਸਾਰਾ ਮਾਲ ਸਾਰਾ ਦੁਬਾਰਾ ਮਿਹਨਤ ਕਰਨੀ ਪੈਣੀ ਇਹਨਾਂ ਨੂੰ, ਸਾਰਾ ਅਲਟੀ ਪਲਟੀ ਮਾਲ ਕਰਨਾ ਪੈਣਾ।
ਜੀ।
ਅਸੀਂ ਗੱਡੀਆਂ ਭਰ ਕੇ ਖੜੀਆਂ ਸੀ, ਗੱਡੀਆਂ ਅੱਧੀਆਂ ਅੱਧੀਆਂ ਗਿੱਲੀਆਂ ਹੋ ਗਈਆਂ, ਵੇਖੋ ਅੱਧੀਆਂ ਫੇਰ ਵਾਪਸ ਭੇਜਤੀ ਉਹਨਾਂ ਨੇ।
ਹਾਂਜੀ।
ਤੇ ਹੁਣ ਦੁਕਾਨ ਤੇ ਖਲੋਤੇ, ਵੇਖੋ ਕੀ ਕਰਦੇ ਆ, ਫੋਨ ਲਾਉਂਦੇ ਆ ਦੁਕਾਨ ਵਾਲਿਆਂ ਨੂੰ ਵੀ ਗੱਡੀਆਂ ਤੁਹਾਡੀਆਂ ਵਾਪਸ ਆ ਗਈਆਂ।
ਜੀ, ਕਿਸਾਨਾਂ ਦਾ ਜਿਹੜਾ ਖਰਚਾ ਹੈ, ਮੀਂਹ ਬਰਸਾਤ ਆਉਣ ਦੇ ਨਾਲ ਜਦੋਂ ਫਸਲ ਗਿੱਲੀ ਹੁੰਦੀ ਹੈ, ਡਬਲ ਹੋ ਜਾਂਦਾ।
ਉਹ ਤਾਂ ਡਬਲ ਹੁੰਦਾ ਹੀ ਹੈ ਜੀ ਸਾਰਾ।
ਕੀ ਲੱਗਦਾ ਕਿ ਮੰਡੀ ਦੇ ਵਿੱਚ ਕਿਹੜੇ ਪ੍ਰਬੰਧ ਹੋਣੇ ਚਾਹੀਦੇ ਜਿਸ ਦੇ ਕਰਕੇ ਨੁਕਸਾਨ ਤੋਂ ਬਚਾਅ ਹੋ ਸਕਦਾ?
ਪ੍ਰਬੰਧ ਇਹਦੇ ਸ਼ੈੱਡ ਬਣਨੇ ਚਾਹੀਦੇ ਆ, ਇਹਦੇ ਸ਼ੈੱਡ ਬਣਨੇ ਚਾਹੀਦੇ ਆ, ਜਿਹੜੀ ਫਸਲ ਸ਼ੈੱਡਾਂ ਥੱਲੇ ਆਵੇ।
ਹਾਂਜੀ।
ਇਹਨਾਂ ਨੇ ਮੰਡੀ ਦੀਆਂ ਪਰਚੀਆਂ ਜਿਹੜੀਆਂ ਤਿੰਨ ਤਿੰਨ ਤੇ ਚਾਰ ਚਾਰ ਸੌ ਪਰਚੀਆਂ ਲਾਈਆਂ ਸੀ, ਪ੍ਰਬੰਧ ਕੁਛ ਨਹੀਂ ਹੈਗਾ ਇੱਥੇ, ਨਾ ਕੋਈ ਲੈਟਰਿੰਗ ਬਾਥਰੂਮ ਕੁਛ ਵੀ ਨਹੀਂ। ਤੇ ਪਰਚੀਆਂ ਨਾਲ ਜਿਹੜੀਆਂ ਵੱਡੀਆਂ ਲਾਈਆਂ, ਠੇਕੇਦਾਰਾਂ ਨੂੰ ਠੇਕੇ ਦੇ ਦਿੱਤੀਆਂ ਪਰਚੀਆਂ ਵੀ ਗੱਡੀਆਂ ਨੂੰ ਪਰਚੀਆਂ ਲਾਈ ਜਾਓ ਤੁਸੀਂ, ਤੇ ਬਸ ਪ੍ਰਬੰਧ ਕੋਈ ਨਹੀਂ ਆਵੇ, ਕੋਈ ਨਾ ਕੋਈ ਖੱਡੇ ਆ, ਪਾਣੀ ਭਰੇ ਪਿਆ ਸਾਰਾ।
ਕੀ ਲੱਗਦਾ ਸਰਕਾਰ ਨੂੰ ਪ੍ਰਬੰਧ ਕਰਨੇ ਚਾਹੀਦੇ ਜੀ?
ਸਰਕਾਰ ਨੂੰ ਪ੍ਰਬੰਧ ਕਰਨੇ ਚਾਹੀਦੇ ਆ ਜੀ।
ਹੋ ਗਿਆ।
ਨੁਕਸਾਨ ਬਹੁਤ ਹੋ ਗਿਆ ਜੋ, ਸਾਰਾ ਮਾਲ ਗਿੱਲਾ ਹੋ ਗਿਆ ਜੋ, ਇਹ ਦੁਬਾਰਾ ਖਾਲੀ ਕਰਕੇ ਫੇਰ ਭਰਨਾ ਪੈਣਾ ਜੋ।
ਜਿਹੜਾ ਬੋਰੀਆਂ ਦੇ ਵਿੱਚ ਸਮਾਨ ਭਰਿਆ ਹੋਇਆ, ਕਣਕ ਭਰੀ ਹੋਈ ਆ, ਉਸ ਨੂੰ ਦੁਬਾਰਾ ਕਰਨਗੇ
ਨਹੀਂ, ਬੋਰੀਆਂ ਵਾਲਾ ਵੀ ਗਿੱਲਾ ਹੋ ਗਿਆ, ਦੂਜਾ ਦੁਬਾਰਾ ਦੂਜਾ ਮਾਲ ਗਿੱਲਾ ਹੋ ਗਿਆ ਸਾਰਾ, ਖਰਚਾ ਡਬਲ।
ਤੇ ਖਰਚਾ ਵੀ ਵੱਧ ਜਾਂਦਾ ਇਹਦੇ ਨਾਲ। ਡਾਲੇ ਡਬਲ। ਜੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿਉਂਕਿ ਜੇ ਪ੍ਰਬੰਧ ਹੁੰਦੇ?
ਸਰਕਾਰ ਕੋਈ ਵੀਰ ਜੀ ਇਹ ਮੰਗ ਕਰਦੇ ਵੀ ਸ਼ੈੱਡ ਬਣਨੇ ਚਾਹੀਦੇ ਆ ਤੇ ਟੈਂਡਰ ਗੱਡੀਆਂ ਦੇ ਰੇਟ ਵਾਧੇ ਪੈਣੇ ਚਾਹੀਦੇ ਆ, ਟਾਈਮ ਨਾਲ ਮਾਲ ਚੁੱਕਿਆ ਜਾਣਾ ਚਾਹੀਦਾ।
ਜੀ।
ਮਾਲ ਟਾਈਮ ਨਾਲ ਚੁੱਕਿਆ ਨਹੀਂ ਜਾਂਦਾ, ਮਾਲ ਖਰਾਬ ਹੁੰਦਾ ਰਹਿੰਦਾ, ਰੁਲਦਾ ਰਹਿੰਦਾ ਮਹੀਨਾ ਮਹੀਨਾ ਮਾਲ।
ਅੱਛਾ, ਸ਼ੈੱਡ ਦੇ ਪ੍ਰਬੰਧ ਹੋਣੇ ਚਾਹੀਦੇ
ਹਾਂਜੀ, ਹੁਣ ਜ਼ਰੂਰ ਹੋਣੇ ਚਾਹੀਦੇ ਆ, ਸ਼ੈੱਡ ਤੋਂ ਬਗੈਰ ਕਣਕ ਬਚ ਨਹੀਂ ਸਕਦੀ।
ਅਸੀਂ ਤਿੰਨ ਟਰੱਕ ਲੈ ਕੇ ਆਏ ਜਿਹੜੇ ਖਰਾਬ ਹੋ ਗਏ ਆ।
ਮੀਂਹ ਦੇ।
ਅਸੀਂ ਇੱਥੋਂ ਪਰਸੋਂ ਗੱਡੀਆਂ ਖੜੀਆਂ ਸੀ ਭਰ ਕੇ, ਤਿੰਨ ਚਾਰ ਖੜੀਆਂ ਜੇ, ਤੇ 2 ਦਿਨ ਉੱਥੇ ਖਲੋਤੇ ਰਹੇ ਆ।
ਹਾਂਜੀ ਹਾਂਜੀ।
ਤੇ ਜੇ ਨੰਬਰ ਆਈ ਆ ਤੇ ਆਂਦੇ ਕਿ ਮਾਲ ਤੁਹਾਡਾ ਗਿੱਲਾ ਵਾ, ਜਿਹੜਾ ਪਰਸੋਂ ਮੀਂਹ ਪਿਆ ਚੌਥ, ਤੇ ਉਹ ਆਂਦੇ ਆ ਕਿ ਅੱਧੀ ਗੱਡੀ ਲਾਈ ਉਹਨਾਂ ਨੇ, ਅੱਧੀਆਂ ਮੋੜਤੀਆਂ ਜੇ।
ਹੂੰ ਹੂੰ ਹੂੰ।
ਤੇ ਅਸੀਂ ਇੱਥੇ ਲਿਆ ਕੇ ਡੱਕਤੇ ਆ, ਨਾ ਹੁਣ ਦੁਕਾਨ ਵਾਲਾ ਆਇਆ, ਨਾ ਕੁੱਖ, ਨਾ ਮੰਡੀ ਵਾਲਾ ਆਉਂਦਾ ਕੋਈ। ਤੇ ਸਵੇਰ ਦੇ ਖਲੋਤੇ ਗੱਡੀਆਂ ਲੈ ਕੇ,
ਜਿਨ੍ਹਾਂ ਦੀ ਫਸਲ ਹੈ ਟਰੱਕ ਦੇ ਵਿੱਚ, ਉਹ ਕਿੱਥੇ ਨੇ?
ਉਹ ਹਜੇ ਤੱਕ ਆਏ ਨਹੀਂ ਜੇ। ਅਸੀਂ ਫੋਨ ਲਾਉਂਦੇ ਆਂਦੇ 10-15 ਮਿੰਟਾਂ 'ਚ ਆ ਗਏ, ਆ ਗਏ, ਆਉਣ ਨਹੀਂ ਦੇ ਜੇ, ਹਜੇ ਤੱਕ ਤੇ ਆਏ ਨਹੀਂ ਜੇ।
ਉਹਨਾਂ ਦਾ ਭਾਰੀ ਨੁਕਸਾਨ ਜਿਹੜਾ ਹੋ ਚੁੱਕਿਆ ਜੀ।
ਨੁਕਸਾਨ ਤੇ ਜਿਹੜਾ ਹੋਇਆ ਹੋਇਆ ਹੀ ਆ, ਤੇ ਹੁਣ ਇਹਨਾਂ ਨੂੰ ਤੇ ਸਾਂਭੇ ਜਿਹੜਾ ਹੈਗਾ ਵਾ, ਇਹ ਤੇ ਹੁਣ ਸਾਂਭਣ, ਪਰ ਹਜੇ ਤੱਕ ਤੇ ਕੋਈ ਆਇਆ ਨਹੀਂ ਜੇ। ਅਸੀਂ
ਤੁਸੀਂ ਮੰਡੀਆਂ 'ਚ ਆਉਂਦੇ ਜਾਂਦੇ ਰਹਿੰਦੇ ਹੋ, ਕੀ ਲੱਗਦਾ ਕਿ ਮੰਡੀਆਂ ਦੇ ਵਿੱਚ ਕਿਹੜੇ ਪ੍ਰਬੰਧ ਜਿਹੜੇ ਹੋਣੇ ਚਾਹੀਦੇ?
ਮੰਡੀਆਂ 'ਚ ਇੱਕ ਤੇ ਸ਼ੈੱਡ ਚਾਹੀਦਾ ਜੇ, ਉਹ ਵੀ ਵਾਹਵਾ ਸਾਰੇ ਚਾਹੀਦੇ ਆ।
ਜਿਹੜੀਆਂ ਫਸਲ ਦਾ ਵੱਖਰਾ ਹੋਵੇ, ਗੱਡੀਆਂ ਜਿਹੜੀਆਂ ਭਰੀਆਂ ਉਹਨਾਂ ਦਾ ਵੱਖਰਾ ਹੋਵੇ ਗੱਡੀਆਂ ਲਾਉਣ ਲਈ, ਤੇ ਜਿਹੜੀਆਂ ਟਰਾਲੀਆਂ ਵਿੱਚ ਫਸਾ ਫਸੂ ਦਿੰਦੇ ਆ ਉਹ ਵੀ ਥੋੜ੍ਹਾ ਧਿਆਨ ਚਾਹੀਦਾ ਇਹਨਾਂ ਨੂੰ ਕਿ ਰਾਹ ਖੁੱਲ੍ਹੇ ਕਰਨ, ਵਧੀਆ ਤਰ੍ਹਾਂ ਪ੍ਰਬੰਧ ਚਾਹੀਦਾ ਹੈ ਵੀਰ ਜੀ ਇਹੋ ਜਿਹੇ।
ਵੇਖੋ ਜੀ, ਜਿਹੜੀ ਬੇਮੌਸਮੀ ਬਰਸਾਤ ਹੋਈ ਆ, ਇਹਦੇ ਨਾਲ ਕਿਸਾਨ ਦਾ ਜਿਹੜਾ ਬਹੁਤ ਭਾਰੀ ਨੁਕਸਾਨ ਹੋਇਆ। ਜਿਹੜੀ ਸਾਡੀ ਪ੍ਰਤੀ ਏਕੜ ਦੇ 22-23 ਕੁਇੰਟਲ ਕਣਕ ਨਿਕਲ ਰਹੀ ਸੀ, ਅੱਜ ਜਿਹੜੀ ਬਰਸਾਤ ਤੋਂ ਬਾਅਦ ਹੈ ਉਹ 11 ਕੁਇੰਟਲ ਜਿਹੜੀ ਕਣਕ ਰਹਿ ਗਈ ਹੈ। ਕਿਸਾਨ ਨੂੰ ਘੱਟੋ ਘੱਟ ਨਹੀਂ ਤੇ ਪ੍ਰਤੀ ਏਕੜ ਦੇ ਪਿੱਛੇ 20-25 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ, ਜਿਹਦਾ ਕਿ ਬਹੁਤ ਭਾਰੀ ਘਾਟਾ ਵਾ। ਕਿਸਾਨ ਪਹਿਲਾਂ ਹੀ ਜਿਹੜਾ ਵਾ ਕਰਜ਼ੇ ਦੀ ਬੋਝ ਥੱਲੇ ਆ ਤੇ ਜਿਹੜੀ ਬਰਸਾਤ ਦੇ ਨਾਲ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਕਿਸਾਨ ਦਾ।
ਲੱਗਦਾ ਕਿ ਜਿਹੜੀਆਂ ਬੋਰੀਆਂ ਦੇ ਵਿੱਚ ਕਣਕ ਜਿਹੜੀ ਗਿੱਲੀ ਹੋਈ, ਇਹਦਾ ਕਿਸਾਨ ਅਤੇ ਆੜ੍ਹਤੀ ਨੂੰ ਘਾਟਾ ਪਊਗਾ ਜੀ?
ਨਹੀਂ, ਜਿਹੜੀ ਬੋਰੀਆਂ ਦੇ ਵਿੱਚ ਵੇਖੋ ਕਣਕ ਪੈ ਗਈ, ਇਹ ਆੜ੍ਹਤੀ ਦੇ ਪੇਟੇ ਪੈ ਗਈ। ਇਹਦਾ ਕੋਈ ਬੋਰੀ ਦਾ ਨੁਕਸਾਨ ਹੁੰਦਾ ਹੈ, ਚਾਹੇ ਇਹਨੂੰ ਦੁਬਾਰਾ ਪਲਟ ਕੇ ਭਰਨਾ ਪੈਂਦਾ ਹੈ, ਚਾਹੇ ਕਣਕ ਖਰਾਬ ਹੁੰਦੀ ਹੈ, ਇਹਦਾ ਜਿਹੜਾ ਮੁਆਵਜ਼ਾ ਵਾ ਉਹ ਆੜ੍ਹਤੀ ਨੇ ਭਰਨਾ। ਕਿਸਾਨ ਜਿਹੜਾ ਵਾ ਉਹ ਜਖਾ ਕੇ ਜਦੋਂ ਬੋਰੀਆਂ 'ਚ ਪੈ ਗਈ, ਕਿਸਾਨ ਆਪਣੇ ਘਰ ਚੱਲ ਗਿਆ। ਇਹ ਜਿਹੜੀ ਅੱਜ ਕਣਕ ਮੰਡੀਆਂ ਦੇ ਵਿੱਚ ਪਈ ਆ, ਇਹ ਆੜ੍ਹਤੀ ਦੇ ਸਿਰ ਤੇ ਬੋਝ ਆ।
ਪ੍ਰਧਾਨ ਜੀ, ਲਿਫਟਿੰਗ ਹੁੰਦੀ ਪਈ ਹੈ ਜੀ ਮੰਡੀ 'ਚ?
ਹਾਂ, ਤਕਰੀਬਨ ਹੋ ਰਹੀ ਆ, ਪਰ।